ਉੱਤਰ ਭਾਰਤ ਦੇ ਵਿੱਚ ਮੌਨਸੂਨ ਨੇ ਐਸੀ ਦਸਤਕ ਦਿੱਤੀ ਹੈ ਕਿ ਲੋਕਾਂ ਦੀ ਜਾਨ ਮੁੱਠੀ ਦੇ ਵਿੱਚ ਆਈ ਹੋਈ ਹੈ। ਆਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼ਿਮਲਾ ਮਾਲ ਰੋਡ ਦੀ, ਜਿੱਥੇ ਪੁਰਾਣਾ ਬੱਸ ਸਟੈਂਡ ਬਣਿਆ ਹੋਇਆ ਹੈ ਤੇ ਨਾਲ ਹੀ ਇੱਕ ਗੁਰੂ ਘਰ ਵੀ ਦਿਖਾਈ ਦੇ ਰਿਹਾ। ਇਹ ਜਿਹੜਾ ਰਸਤਾ ਏ, ਇਹ ਜਿਹੜੀ ਸੜਕ ਏ, ਇਹ ਇੱਕ ਪਾਸੇ ਇਸ ਦੇ ਪੁਰਾਣਾ ਬੱਸ ਸਟੈਂਡ ਹੈ ਤੇ ਦੂਸਰੇ ਪਾਸੇ ਇਸ ਦੇ ਗੁਰਦੁਆਰਾ ਸਾਹਿਬ ਆ ਜਾਂਦਾ ਹੈ ਤੇ ਜਿਹੜਾ ਵਿਚਾਲੇ ਦੀ ਸੜਕ ਹੈ, ਇਹ ਸਾਰੀ ਦੀ ਸਾਰੀ ਧਸ ਚੁੱਕੀ ਹੈ। ਤਸਵੀਰਾਂ ਖੌਫਨਾਕ ਨੇ, ਫਿਰ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਖੁਦ ਹੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵਾਰ ਮੌਸਮ ਦੀ ਮਾਰ ਹੈ ਜਿਹੜੀ ਉਹ ਦੇਵ ਭੂਮੀ ਹਿਮਾਚਲ ਪ੍ਰਦੇਸ਼ ਨੂੰ ਝੱਲਣੀ ਪੈ ਰਹੀ ਹੈ। ਥਾਂ ਥਾਂ ਦੇ ਉੱਤੇ ਲੈਂਡ ਸਲਾਈਡਿੰਗ ਹੋ ਰਹੀ ਹੈ, ਥਾਂ ਥਾਂ ਦੇ ਉੱਤੇ ਸੜਕਾਂ ਧਸਦੀਆਂ ਜਾ ਰਹੀਆਂ ਨੇ ਤੇ ਇਹ ਸ਼ਿਮਲਾ ਦੇ ਵਿੱਚੋਂ ਵਿੱਚ ਦਾ ਖੇਤਰ ਹੈ ਜਿੱਥੇ ਪੁਰਾਣਾ ਬੱਸ ਸਟੈਂਡ ਹੈ। ਤੁਹਾਡੇ ਚੋਂ ਬਹੁਤੇ ਲੋਕ ਹਿਮਾਚਲ ਪ੍ਰਦੇਸ਼ ਗਏ ਹੋਣਗੇ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਜ਼ਰੂਰ ਵੇਖਿਆ ਹੋਵੇਗਾ। ਤੁਸੀਂ ਹੁਣ ਵੇਖੋ ਇਸ ਜਗ੍ਹਾ ਦੇ ਹਾਲਾਤ ਕੀ ਬਣੇ ਹੋਏ ਹੈ। ਨਾਲ ਦੀ ਨਾਲ ਸ੍ਰੀ ਗੁਰੂ ਸਿੰਘ ਸਭਾ ਜਿਹੜਾ ਗੁਰਦੁਆਰਾ ਸਾਹਿਬਾਨ ਦੀ ਬਿਲਡਿੰਗ ਬਣੀ ਹੋਈ ਹੈ, ਉਸ ਦਾ ਇੱਕ ਪਾਸਾ ਦਿਖਾਈ ਦੇ ਰਿਹਾ ਹੈ। ਬਿਲਕੁਲ ਉਸ ਦੀਆਂ ਜੜ੍ਹਾਂ ਦੇ ਵਿੱਚੋਂ ਜਿਹੜੀ ਸੜਕ ਹੈ ਉਹ ਪੂਰਨ ਰੂਪ ਦੇ ਵਿੱਚ ਧਸ ਚੁੱਕੀ ਹੈ, ਖਸਤਾ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਤੇ ਦੱਸ ਦਈਏ ਕਿ ਹਾਲਾਂਕਿ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜ਼ਰੂਰ ਹੋਇਆ ਇੱਥੇ ਜਾਪ ਰਿਹਾ ਹੈ। ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆ ਰਿਹਾ ਹੈ ਕਿ ਇਸ ਤੋਂ ਹੇਠਾਂ ਜਿੰਨੀਆਂ ਵੀ ਰੈਜ਼ੀਡੈਂਸ਼ੀਅਲ ਇਮਾਰਤਾਂ ਬਣੀਆਂ ਹੋਈਆਂ ਸੀ, ਉਹਨਾਂ ਦਾ ਵੀ ਲਗਭਗ ਕਾਫੀ ਹੱਦ ਤੱਕ ਨੁਕਸਾਨ ਹੋਇਆ ਹੈ, ਪਰ ਉਹਨਾਂ ਦੀ ਕੋਈ ਵੀ ਵੀਡੀਓ ਫਿਲਹਾਲ ਦੇ ਲਈ ਸਾਹਮਣੇ ਨਹੀਂ ਆਈ ਹੈ। ਸੋ ਨੁਕਸਾਨ ਬਾਰੇ, ਕਿੰਨਾ ਕੁ ਨੁਕਸਾਨ ਹੋਇਆ ਹੈ, ਉਸ ਦੇ ਬਾਰੇ ਕੁਝ ਵੀ ਕਹਿਣਾ ਫਿਲਹਾਲ ਦੇ ਲਈ ਸਹੀ ਨਹੀਂ ਹੋਏਗਾ, ਪਰ ਨੁਕਸਾਨ ਜ਼ਰੂਰ ਹੋਇਆ ਹੈ। ਤਸਵੀਰਾਂ ਤੋਂ ਵੀ, ਇਸ ਵੀਡੀਓ ਤੋਂ ਵੀ ਖੁਦ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਸ ਨੂੰ ਵੇਖ ਕੇ ਖੁਦ ਹੀ ਪਤਾ ਲੱਗਦਾ ਹੈ ਕਿ ਜਿੱਥੇ ਇਹ ਸਾਰੇ ਦੀ ਸਾਰੀ ਮਿੱਟੀ ਜਾ ਕੇ ਡਿੱਗੀ ਹੋਏਗੀ, ਉੱਥੇ ਜ਼ਰੂਰ ਇਹਨੇ ਨੁਕਸਾਨ ਹੈ ਜਿਹੜਾ ਉਹ ਪਹੁੰਚਾਇਆ ਹੋਏਗਾ। ਹਿਮਾਚਲ ਦੇ ਸ਼ਿਮਲਾ ਦੇ ਬਿਲਕੁਲ ਵਿੱਚੋਂ ਵਿੱਚ ਦੀ ਇਹ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਪੁਰਾਣੇ ਬੱਸ ਸਟੈਂਡ ਦੇ ਨੇੜੇ ਦੀ ਵੀਡੀਓ ਏ, ਨਾਲ ਹੀ ਗੁਰਦੁਆਰਾ ਸਾਹਿਬਾਨ ਵੀ ਏ ਤੇ ਉੱਥੇ ਜਿਹੜੀ ਵਿਚਾਲੇ ਦੀ ਸੜਕ ਹੈ ਉਹ ਸਾਰੀ ਦੀ ਸਾਰੀ ਲਗਭਗ ਧਸ ਚੁੱਕੀ ਹੈ, ਤਹਿਸ ਨਹਿਸ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਫਿਰ ਵੀ ਬੈਰੀਕੇਟਿੰਗ ਲਾ ਕੇ ਕੁਝ ਨਾ ਕੁਝ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਉੱਥੋਂ ਦੀ ਰਾਹਗੀਰ ਲੰਘਦਾ ਕਰਦਾ ਜਾਂ ਉਸ ਜਿਹੜਾ ਜਿਸ ਤਰੀਕੇ ਦੇ ਹਾਲਾਤ ਨੇ ਉਹਨਾਂ ਹਾਲਾਤਾਂ ਦਾ ਜਾਇਜ਼ਾ ਲੈਂਦਾ ਕੋਈ ਵੀ ਸ਼ਖਸ ਇਸ ਦੇ ਵਿੱਚ ਨਾ ਜਾ ਡਿੱਗੇ। ਇਸ ਚੀਜ਼ ਨੂੰ ਰੋਕਣ ਦੇ ਲਈ, ਇਸ ਚੀਜ਼ ਤੋਂ ਬਚਣ ਦੇ ਲਈ ਜ਼ਰੂਰ ਬੈਰੀਕੇਟਿੰਗ ਕੀਤੀ ਜਾ ਰਹੀ ਹੈ, ਪਰ ਕੁਦਰਤ ਦੇ ਸਾਹਮਣੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਇੱਥੇ ਵੀ ਇੰਜ ਹੀ ਹੋਇਆ, ਇੱਥੇ ਵੀ ਕਿਸੇ ਦਾ ਜ਼ੋਰ ਨਹੀਂ ਚੱਲਿਆ। ਜਦੋਂ ਉਸ ਤਰੀਕੇ ਦੇ ਹਾਲਾਤ ਬਣੇ ਤਾਂ ਸੜਕ ਆਪਣੇ ਆਪ ਧਸ ਗਈ। ਹਾਲਾਂਕਿ ਉਸ ਸਮੇਂ ਇੱਥੋਂ ਦੀ ਕੋਈ ਨਹੀਂ ਲੰਘ ਰਿਹਾ ਸੀ। ਇਸ ਤਰੀਕੇ ਦੀ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਪਰ ਇਸ ਜਾਣਕਾਰੀ ਨੂੰ ਪੁਖਤਾ ਆਪਾਂ ਨਹੀਂ ਕਹਿ ਸਕਦੇ ਹਾਂ ਕਿਉਂਕਿ ਬਿਲਕੁਲ ਗਰਾਊਂਡ ਦੇ ਉੱਤੇ ਜਾ ਕੇ ਇਸ ਚੀਜ਼ ਦਾ ਪਤਾ ਲੱਗੇਗਾ। ਪਰ ਇਹ ਜਾਣਕਾਰੀ ਅਸੀਂ ਤੁਹਾਡੇ ਤੱਕ ਸਕਾਈ ਨਿਊਜ਼ ਪੰਜਾਬ ਦੇ ਮਾਧਿਅਮ ਦੇ ਰਾਹੀਂ ਪਹੁੰਚਦੀ ਕਰ ਰਹੇ ਹਾਂ ਕਿ ਜੇਕਰ ਤੁਸੀਂ ਵੀ ਸ਼ਿਮਲਾ ਜਾਣ ਬਾਰੇ ਸੋਚ ਰਹੇ ਹੋ, ਤੁਹਾਡੇ ਮਨ ਦੇ ਵਿੱਚ ਵੀ ਵਲਵਲੇ ਉੱਠ ਰਹੇ ਹੈ ਕਿ ਇਸ ਵਾਰ ਪੰਜਾਬ ਦੇ ਵਿੱਚ ਜਿਵੇਂ ਆ 2-3 ਦਿਨਾਂ ਤੋਂ ਗਰਮੀ ਪੈ ਰਹੀ ਹੈ, ਗਰਮੀ ਤੋਂ ਬਚਣ ਦੇ ਲਈ ਹਿਮਾਚਲ ਵੱਲ ਦਾ ਟੂਰ ਕੱਢਿਆ ਜਾਵੇ। ਜੇਕਰ ਤੁਹਾਡੇ ਮਨ ਦੇ ਵਿੱਚ ਵੀ ਇਹ ਇੱਛਾ ਜਿਹੜੀ ਉਹ ਜਾਗ ਰਹੀ ਹੈ ਕਿ ਪਹਾੜਾਂ ਵੱਲ ਨੂੰ ਗੇੜਾ ਮਾਰ ਆਉਂਦੇ ਆ, ਤਾਂ ਇਹ ਖਬਰ ਜਾਣਨੀ, ਇਹ ਖਬਰ ਦੇਖਣੀ, ਇਹ ਖਬਰ ਸੁਣਨੀ ਤੇ ਇਸ ਵੀਡੀਓ ਨੂੰ ਦੇਖਣਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਖਾਸ ਤੌਰ ਤੇ ਬਹੁਤੇ ਲੋਕ ਸ਼ਿਮਲੇ ਜਾਣ ਦੇ ਸ਼ੌਕੀਨ ਹੁੰਦੇ ਨੇ ਜਾਂ ਜਿਹੜੇ ਨਵੇਂ-ਨਵੇਂ ਪਹਾੜਾਂ 'ਚ ਜਾਣ ਦੇ ਆਦੀ ਹੋਏ ਹੁੰਦੇ ਨੇ, ਉਹ ਜ਼ਰੂਰ ਸ਼ਿਮਲੇ ਜਾਂਦੇ ਐ, ਮਨਾਲੀ ਜਾਂਦੇ ਆ, ਉਹ ਇਧਰਲੇ ਖੇਤਰਾਂ ਦੇ ਵਿੱਚ ਜਾਂਦੇ ਆ। ਪਰ ਜਿਹੜੇ ਪਹਿਲਾਂ ਤੋਂ ਹਿਮਾਚਲ ਜਾਣ ਦੇ ਸ਼ੌਕੀਨ ਬਣੇ ਹੋਏ ਨੇ, ਉਹਨਾਂ ਨੂੰ ਮਨਾਲੀ ਜਾਂ ਫਿਰ ਸ਼ਿਮਲਾ ਓਨਾ ਫੈਸੀਨੇਟਿੰਗ ਨਹੀਂ ਲੱਗਦਾ ਜਿੰਨਾ ਉਹਨਾਂ ਨੂੰ ਲੇਹ ਲਦਾਖ ਫੈਸੀਨੇਟਿੰਗ ਲੱਗਦਾ, ਜਿੰਨਾ ਉਹਨਾਂ ਨੂੰ ਇਸ ਤੋਂ ਅੱਗੇ ਲੰਘ ਕੇ ਜੰਮੂ ਕਸ਼ਮੀਰ ਫੈਸੀਨੇਟਿੰਗ ਲੱਗਦਾ ਹੈ। ਤਾਂ ਕਰਕੇ ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ ਕਿ ਜੇਕਰ ਤੁਸੀਂ ਜਾਣ ਦੀ ਕੋਈ ਪਲੈਨਿੰਗ ਕਰ ਰਹੇ ਹੋ ਤਾਂ ਆਪਣੀ ਪਲੈਨਿੰਗ ਨੂੰ ਵਿੱਚੇ ਹੀ ਰੋਕ ਦਿਓ। ਵਿੱਚੇ ਹੀ ਰੋਕ ਕੇ ਪਹਿਲਾਂ ਇਹ ਖਬਰ ਵੇਖ ਲਓ। ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਦੇ ਵਿੱਚ ਪੁਰਾਣੇ ਬੱਸ ਸਟੈਂਡ ਦੇ ਨੇੜੇ, ਜਿੱਥੇ ਗੁਰੂ ਘਰ ਸਾਹਿਬਾਨ ਦੀ ਵੀ ਬਿਲਡਿੰਗ ਸਾਹਮਣੇ ਦਿਖ ਰਹੀ ਹੈ, ਉੱਥੇ ਜਿਹੜੀ ਸੜਕ ਹੈ ਉਹ ਧਸ ਚੁੱਕੀ ਹੈ। ਹਾਲਾਤ ਹੈ ਜਿਹੜੇ ਉਹ ਫਿਲਹਾਲ ਦੇ ਲਈ ਜ਼ਰੂਰ